ਦੋਸਤੋ, ਬਹੁਤ ਸੋਹਣਾ ਵਿਚਾਰ ਦਿੱਤਾ ਗਿਆ ਹੈ ਕਿ ਕਿਵੇਂ ਧਰਮ ਹੈ ਜਿਹੜਾ, ਜਾਂ ਕੋਈ ਪੂਜਾ ਪਾਠ ਦਾ, ਆਪਣੇ ਇਸ਼ਟ ਨੂੰ ਮੰਨਣ ਦਾ ਤਰੀਕਾ ਹੈ, ਉਹ ਅਲੱਗ ਹੈ ਤੇ ਸਿਆਸਤ ਅਲੱਗ ਹੈ, ਇਹ ਕਹਿਣ ਦੀ ਕੋਸ਼ਿਸ਼ ਹੋਈ ਹੈ। ਪਰ ਮੈਨੂੰ ਥੋੜ੍ਹਾ ਜਿਹਾ ਇਹ ਲੱਗਦਾ ਹੈ ਵੀ ਇਤਿਹਾਸ ਜਿਹੜਾ ਹੈ, ਇਹ ਇਤਿਹਾਸ ਜਿਹਦੇ ਹੱਥ 'ਚ ਤਾਕਤ ਹੋਵੇ, ਉਹ ਆਪਦਾ ਲਿਖਦਾ ਹੈ। ਤੇ ਉਸ ਇਤਿਹਾਸ 'ਚੋਂ ਆਪਦੇ ਜਿਹੜੇ ਨਾਇਕ ਨੇ, ਉਹਨਾਂ ਨੂੰ ਸ਼ਿੰਗਾਰਦਾ ਹੈ ਤੇ ਦੂਜਿਆਂ ਨੂੰ ਦੈਂਤ ਕਹਿੰਦਾ ਹੈ। ਜੇ ਅਸੀਂ ਹੜੱਪਾ ਮੋਹਿੰਜੋਦਾੜੋ ਦੀ ਸੱਭਿਅਤਾ 'ਚ ਦੇਖਦੇ ਹਾਂ, ਤਾਂ ਜਿੰਨੇ ਉਰੋਂ ਦੇ ਆਦੀਵਾਸੀ ਸੀ, ਉਹਨਾਂ ਸਾਰਿਆਂ ਨੂੰ ਦੈਂਤ ਕਿਹਾ ਗਿਆ। ਮਹਿਖਾਸੁਰ ਵੀ ਦੈਂਤ ਇਸੇ ਕਰਕੇ ਹੀ ਹੈ, ਉਹ ਵੀ ਬੜਾ ਵੱਡਾ ਬਹਾਦਰ ਸੀ। ਰਾਵਣ ਨੂੰ ਵੀ ਦੈਂਤ ਕਿਹਾ ਗਿਆ ਤੇ ਰਾਵਣ ਵੀ ਬੜਾ ਵੱਡਾ ਗਿਆਤਾ ਸੀ। ਸੋ ਜਿਹੜੇ ਲੋਕਾਂ ਦੇ ਕੋਲ ਤਾਕਤ ਆ ਜਾਂਦੀ ਹੈ, ਉਹ ਦੂਜੇ ਦੇ ਜਿਹੜੇ ਇੱਥੇ ਆਪਣੇ ਸਾਹਮਣੇ ਅੱਜ ਦੀ ਵੀ ਗੱਲ ਹੈ, ਕੱਲ੍ਹ ਨੂੰ ਇੱਥੇ ਖਾਲਿਸਤਾਨ ਬਣ ਗਿਆ ਤੇ ਫੇਰ ਇੰਦਰਾ ਗਾਂਧੀ ਦੇ ਕਾਤਲ, ਹੁਣ ਵੀ ਲੋਕ ਉਹਨਾਂ ਨੂੰ, ਹੁਣ ਵੋਟਾਂ 'ਚ ਉਹਦਾ ਜਿੱਤਿਆ ਹੀ ਆ ਮੁੰਡਾ, ਤੇ ਪਰ ਜਿਹੜੇ ਦੂਜੇ ਨੇ ਉਹ ਕਹਿੰਦੇ ਨੇ ਵੀ ਇਹ ਕਾਤਲ ਨੇ। ਇਸੇ ਤਰ੍ਹਾਂ ਹੀ ਐਡੇ ਸਿੱਖਾਂ ਦਾ ਕਤਲੇਆਮ ਹੋਇਆ, ਤੇ ਜਿਨ੍ਹਾਂ ਨੇ ਕਤਲੇਆਮ ਕਰਿਆ ਤੇ ਉਹ ਕਮਿਊਨਿਟੀ ਦੇ ਜਿਹੜੇ ਸ਼ਾਸਕ ਨੇ ਉਹ ਕਹਿੰਦੇ ਸਾਡੇ ਹੀਰੋ ਸੀਗੇ, ਉਹ ਸਬਕ ਸਿਖਾਇਆ। ਦਰਖਤ ਗਿਰਿਆ ਸੀ ਤੇ ਧਰਤੀ ਹਿੱਲਣੀ ਸੀ, ਪਰ ਜਿਹੜੇ ਅਸੀਂ ਹਾਂ, ਜੇ ਸਾਨੂੰ ਪਤਾ ਕਿ ਸਾਡਾ ਇੱਦਾਂ ਟਾਇਰਾਂ ਪਾ ਪਾ ਕੇ ਸਾੜਿਆ, ਸਾਨੂੰ ਉੱਦਾਂ ਹੀ ਲੱਗਣਗੇ। ਇਸੇ ਤਰ੍ਹਾਂ 2002 ਦੇ ਵਿੱਚ ਜੋ ਹੋਇਆ, ਉਹਦਾ ਵੀ ਸਾਨੂੰ ਪਤਾ ਹੈ। ਸੋ ਸ਼ਾਸਕ ਆਪਦੇ ਤਰੀਕੇ ਦਾ ਦੈਂਤ ਲਿਖਦਾ ਹੈ, ਆਪਦੇ ਤਰੀਕੇ ਦਾ ਇਤਿਹਾਸ ਲਿਖਦਾ ਹੈ। ਮੈਨੂੰ ਇਹ ਲੱਗਦਾ ਵੀ ਇਹ ਕਮਿਊਨਿਟੀ ਨਾਲ ਇੱਦਾਂ ਨਹੀਂ ਜੁੜਿਆ ਹੋਇਆ। ਬਿਲਕਿਸ ਬਾਨੋ ਕੇਸ ਸਾਡੇ ਸਾਹਮਣੇ ਹੈ ਕਿ 11 ਬੰਦੇ ਮਾਰਤੇ, ਰੇਪ ਕਰਿਆ ਗਿਆ ਤੇ ਉਹਨਾਂ ਨੂੰ ਪਰੋਲ ਵੀ ਦਿੱਤੀ ਜਾਂਦੀ ਹੈ, ਛੱਡਿਆ ਵੀ ਪਹਿਲਾਂ ਜਾਂਦਾ ਕੈਦ ਚੋਂ, ਤੇ ਉਹਨਾਂ ਦੇ ਗਲਾਂ 'ਚ ਹਾਰ ਵੀ ਪਾਏ ਜਾਂਦੇ ਨੇ। ਤੇ ਬਲਕਿ ਜਿਹੜੀ ਉਹ ਤੀਸਤਾ ਸੀਤਲਵਾੜ ਦਾ ਕੇਸ ਲੜੀ ਸੀ, ਸੁਪਰੀਮ ਕੋਰਟ ਤੱਕ ਨੇ ਕਹਿਤਾ ਵੀ ਇਹ ਤਾਂ ਐਵੇਂ ਇੱਥੇ ਹੀ ਜਾ ਰਹੀ, ਇਹਦੀ ਕੀ ਲੋੜ ਹੈ, ਇਹਨੂੰ ਦਿਓ ਸਜ਼ਾ, ਕੇਸ ਬਣਾਤਾ। ਸੋ ਇਤਿਹਾਸ ਇੰਨਾ ਸੌਖਾ ਨਹੀਂ ਹੈ। ਜੇ ਇਤਿਹਾਸ ਨੂੰ ਅਸੀਂ ਧਰਮ ਨਾਲ ਜੋੜ ਕੇ ਦੇਖਾਂਗੇ, ਉਹ ਇਤਿਹਾਸ ਰਹੇਗਾ ਹੀ ਨਹੀਂ। ਇਤਿਹਾਸ ਸ਼ਾਸਕਾਂ ਦਾ ਹੈ, ਔਰ ਸ਼ਾਸਕ ਕੋਈ ਵੀ ਹੋਵੇ, ਸ਼ਾਸਕ ਨੇ ਆਪਣੀ ਲੁੱਟ ਕਰਨੀ ਹੁੰਦੀ ਹੈ, ਆਪਦਾ ਰਾਜ ਕਾਇਮ ਕਰਨ ਵਾਸਤੇ ਉਹ ਡੰਡਾ ਫੇਰਦਾ ਹੈ। ਸੋਸ਼ੀਓਲੋਜੀਕਲੀ ਜਿਹੜੀ ਸਟੇਟ ਹੈ, ਇੱਕ ਸਟੇਟ ਹੈ ਜਿਹਨੂੰ ਹੱਕ ਮਿਲਿਆ ਹੈ ਕਿ ਉਹ ਲੋਕਾਂ ਨੂੰ ਮਾਰ ਸਕਦੀ ਹੈ। ਕੋਈ ਬੰਦਾ ਕਿਸੇ ਨੂੰ ਕਤਲ ਕਰ ਜੇ, ਫਾਂਸੀ ਹੋਏਗੀ, ਪਰ ਸਟੇਟ ਦਾ ਜਲਾਦ ਜਦੋਂ ਉਹਨੂੰ ਖੜ੍ਹਾ ਕੇ ਫਾਂਸੀ ਤੇ ਚਾੜ੍ਹਦਾ ਹੈ, ਉਹ ਹੀਰੋ ਹੈ। ਇਸ ਕਰਕੇ ਇਹ ਧਰਮਾਂ ਨਾਲ ਨਹੀਂ ਜੁੜਿਆ ਹੋਇਆ। ਉਹ ਗੱਲ ਵੱਖਰੀ ਹੈ ਕਿ ਜਿਹੜੇ ਜਿਹੜੇ ਸ਼ਾਸਕ ਇੱਥੇ ਆਏ, ਉਹਨਾਂ ਨਾਲ ਗੱਲ ਜੁੜ ਗਈ। ਆ ਬੁੱਧ ਧਰਮ ਦੀ ਆ ਨਲੰਦਾ ਯੂਨੀਵਰਸਿਟੀ ਸਾੜੀ ਗਈ, ਔਰ ਇਹ ਕੋਈ ਇਕੱਲੇ ਭਾਰਤ ਦਾ ਇਤਿਹਾਸ ਹੈ ਨਹੀਂ, ਦੁਨੀਆ ਦੇ ਵਿੱਚ ਐਸਾ ਇਤਿਹਾਸ ਹੈ ਜਿੱਥੇ ਵੱਡੇ ਵੱਡੇ ਗ੍ਰੰਥ, ਜਿਹਨੂੰ ਗ੍ਰੰਥੀ ਕਹਿੰਦੇ ਸੀ ਪਹਿਲਾਂ, ਸਾਰਾ ਵਿਗਿਆਨ ਜਾਂ ਸੋਚ ਦੀ ਕਿਤਾਬ ਹੈ ਜਿਹੜੀ ਫਲਸਫੇ ਦੀ, ਉਹਨੂੰ ਗ੍ਰੰਥੀ ਕਹਿੰਦੇ ਸੀ, ਹਿਸਾਬ ਨੂੰ ਵੀ ਗ੍ਰੰਥੀ ਕਹਿੰਦੇ ਸੀ, ਉਹ ਸਾੜੇ ਨੇ। ਜਿਹੜੇ ਇੱਥੋਂ ਦੇ ਮੂਲ ਵਾਸੀ ਨੇ ਉਹਨੂੰ ਥੱਲੇ ਲਾ ਦਿਓ, ਤੁਸੀਂ ਬਿਲਕੁਲ ਹੀ, ਤੁਸੀਂ ਜੰਮੇ ਹੀ ਨਹੀਂ, ਤੁਸੀਂ ਰੱਬ ਨੇ ਨਹੀਂ ਪੈਦਾ ਕਰੇ। ਇਹ ਕਿਉਂਕਿ ਸ਼ਾਸਕ ਨੇ ਕਰਨਾ, ਸ਼ਾਸਕ ਫਿਰ ਉਹੋ ਜਿਹੇ ਕਾਨੂੰਨ ਬਣਾਉਂਦਾ, ਉਹੋ ਜਿਹਾ ਧਰਮ ਘੜਦਾ। ਸੋ ਧਰਮ ਜਿਹੜਾ ਹੈ, ਬਲਕਿ ਧਰਮ ਦਾ ਲਬਾਦਾ ਪਹਿਨ ਕੇ ਉਹ ਆਪਦੇ ਜ਼ੁਲਮ ਨੂੰ ਜਸਟੀਫਾਈ ਕਰਦਾ। ਤੇ ਜੇ ਅਸੀਂ ਵੀ ਇਹ ਜਿਹੜਾ ਮੱਧਕਾਲੀਨ ਭਾਰਤ ਦਾ ਇਤਿਹਾਸ ਹੈ ਉਹਨੂੰ ਮੁਸਲਮਾਨ ਦੇ ਰੂਪ 'ਚ ਦੇਖਾਂਗੇ ਤੇ ਇਹ ਦੱਸਣ ਦੀ ਕੋਸ਼ਿਸ਼ ਕਰਾਂਗੇ ਵੀ ਉਹ ਬੜਾ ਚੰਗਾ ਸੀ, ਉਹ ਨਹੀਂ ਸੀ ਚੰਗਾ, ਇਹ ਗਲਤ ਹੈ। ਉਹ ਸ਼ਾਸਕ ਸੀਗੇ, ਉਹਨਾਂ ਦੇ ਚੰਗੇ ਕੰਮ ਹੋ ਸਕਦੇ ਨੇ। ਅਕਬਰ ਦੇ ਵੀ ਪਤਾ ਹੈ, ਜਹਾਂਗੀਰ ਦੇ ਵੀ ਪਤਾ ਹੈ। ਜਹਾਂਗੀਰ ਦਾ ਮਸ਼ਹੂਰ ਹੈ ਵੀ ਉਹਨੇ ਟੱਲ ਲਟਕਾਇਆ ਹੁੰਦਾ ਸੀ, ਬਲਕਿ ਪਰਸੋਂ ਮੈਂ ਇੱਕ interview 'ਚ ਕਹਿ ਰਿਹਾ ਸੀ ਵੀ ਜਹਾਂਗੀਰ ਤਾਂ ਕਹਿੰਦੇ ਨੇ ਵੀ ਉਹ ਬਾਦਸ਼ਾਹ ਹੈ ਜਾਂ ਸੀ, ਉਹਨੇ ਤਾਂ ਫੇਰ ਟੱਲ ਲਟਕਾਇਆ ਹੋਇਆ ਸੀ। ਕਹਿੰਦੇ ਕੋਈ ਗਧਾ ਫਸ ਗਿਆ, ਉਹ ਕਹਿੰਦਾ ਯਾਰ ਇਹਨੂੰ ਪੁੱਛੋ ਤਾਂ ਸਹੀ ਕੀ ਗੱਲ ਹੈ ਰਾਤ ਨੂੰ ਜਾ ਕੇ। ਸਾਡੇ ਵਾਲੇ ਤਾਂ ਟੱਲ ਖੜਕਾ ਉਹਨਾਂ ਦੇ ਘਰਾਂ 'ਚ ਜਾ ਕੇ ਕੰਨ ਦੇ ਉੱਤੇ ਤੋਪ ਦੇ ਗੋਲੇ ਚਲਾਈਓ ਤਾਂ ਨਹੀਂ ਉੱਠਦੇ। ਸੋ ਇਹ ਚੰਗੇ ਕੰਮ ਹਰੇਕ ਸ਼ਾਸਕ ਨੇ ਕਰੇ ਨੇ ਕੁਛ। ਇਹ ਨਹੀਂ ਹੈ ਕਿ ਵੀ ਉਹਦੇ ਧਰਮ ਨਾਲ ਉਹ ਜੁੜੇ ਹੋਏ ਨੇ, ਉਹਦੀ ਸਿਆਸਤ ਨਾਲ ਜੁੜੇ ਹੋਏ ਨੇ, ਉਹਦੇ ਰਾਜ ਨਾਲ ਜੁੜੇ ਹੋਏ ਨੇ। ਜਿੱਥੇ ਉਹਨੂੰ ਲੱਗਦਾ ਉਹ ਕਰਦਾ, ਜਿੱਥੇ ਲੋਕਾਂ ਨੂੰ ਮੁੱਲ ਲੈਣਾ ਉੱਥੇ ਵੀ ਕਰਦਾ। ਉਹ ਬਣਾ ਦੇਗਾ ਮਸਜਿਦ, ਉਹ ਸ਼ਾਸਕ ਨੂੰ ਕੋਈ ਇਤਰਾਜ਼ ਨਹੀਂ ਮਸਜਿਦ ਬਣਾਉਣ 'ਚ। ਅੱਜ ਦਾ ਸ਼ਾਸਕ, ਮੈਂ ਹੁਣ ਕਹਿਣਾ, ਜੇ ਇਹਨਾਂ ਨੂੰ 2029 'ਚ ਵੋਟਾਂ ਦਾ ਖਤਰਾ ਲੱਗਿਆ ਵੀ punjab 'ਚੋਂ ਸਾਨੂੰ ਨਹੀਂ ਮਿਲਣੀਆਂ, ਅਸੀਂ ਲੈਣੀਆਂ ਨੇ, ਕੋਈ ਵੱਡੀ ਗੱਲ ਨਹੀਂ। ਸਾਰੇ ਜਿਨ੍ਹਾਂ ਨੂੰ ਅਸੀਂ ਅੱਜ ਬੰਦੀ ਸਿੰਘਾਂ ਨੂੰ ਛੁਡਾਉਣ ਦੀ ਗੱਲ ਕਰਦਾ, ਇੱਕ ਮਿੰਟ 'ਚ ਹੀ ਛੱਡ ਦੇਣ। ਸ਼ਾਸਕ ਨੇ ਉਹ, ਉਹਨਾਂ ਨੇ ਆਪਦਾ ਸ਼ਾਸਨ ਕਾਇਮ ਕਰਨ ਵਾਸਤੇ ਇਹ ਨਹੀਂ ਦੇਖਣਾ ਵੀ ਧਰਮ ਕੀ ਹੈ। ਆ ਰੋਜ਼ ਜਿਹੜੇ ਕਹਿੰਦੇ ਨੇ ਵੀ ਜੀ ਮੁਸਲਮਾਨ ਮੁਸਲਮਾਨ, ਪਾਕਿਸਤਾਨ ਪਾਕਿਸਤਾਨ, ਮੈਚ ਖੇਡ ਕੇ ਅਸੀਂ ਉਹ ਨਹੀਂ ਲੈਣੀ, ਟਰੋਫੀ ਨਹੀਂ ਲੈਣੀ, ਅਸੀਂ ਸਿੱਖਾਂ ਨੂੰ ਉੱਥੇ ਜਾਣ ਨਹੀਂ ਦੇਣਾ, ਇਹ ਕਹੀ ਗਏ। ਅਫਗਾਨਿਸਤਾਨ ਜਿੱਥੇ ਤਾਲਿਬਾਨ ਦਾ ਰਾਜ ਹੈ, ਜਿੱਥੇ ਜੇ ਦੁਨੀਆ ਨੇ ਉਹਨੂੰ ਰਿਕੋਗਨਾਈਜ਼ ਵੀ ਨਹੀਂ ਕਰਿਆ, ਉਹਦੇ ਨਾਲ ਜੈ ਸ਼ੰਕਰ ਜੀ ਜਾ ਕੇ ਸਮਝੌਤਾ ਕਰ ਰਹੇ ਨੇ। ਹੁਣ ਇਹ ਕੋਈ ਮੁਸਲਮਾਨਾਂ ਨਾਲ ਸਮਝੌਤਾ, ਇਹ ਕੋਈ ਅਫਗਾਨਾਂ ਨਾਲ ਸਮਝੌਤਾ ਹੈ? ਇਹ ਅਫਗਾਨਾਂ ਦੀ ਸਰਕਾਰ ਦਾ ਭਾਰਤ ਦੀ ਸਰਕਾਰ ਨਾਲ, ਹੁਕਮਰਾਨਾਂ ਦਾ ਸਮਝੌਤਾ ਜਿੰਨਾ ਵੀ ਹੈ। ਉੱਥੇ ਅਫਗਾਨਿਸਤਾਨ 'ਚ ਕੀ ਔਰਤਾਂ ਦਾ ਜੋ ਹਾਲ ਕਰਿਆ ਜਾ ਰਿਹਾ ਹੈ, ਉਹ ਤਾਂ ਬੜੇ ਇੰਟਰਨੈਸ਼ਨਲ ਲੈਵਲ 'ਤੇ ਪਤਾ ਹੈ। ਫਿਰ ਜੇ ਅਸੀਂ ਆਖੀਏ ਵੀ ਨਹੀਂ ਨਹੀਂ ਆਹ ਫਲਾਣਾ ਧਰਮ ਚੰਗਾ ਹੁੰਦਾ, ਮੈਂ ਕਿਸੇ ਨੂੰ ਕ੍ਰਿਟੀਸਾਈਜ਼ ਨਹੀਂ ਕਰਦਾ। ਜੇ ਇੱਥੇ ਸਤੀ ਦੀ ਰਸਮ ਸੀ, ਉੱਥੇ ਪਰਦੇ ਦੀ ਰਸਮ ਸੀ।
ਤੇ ਔਰਤ ਨੂੰ ਤਾਂ ਉੱਥੇ ਵੀ ਨਹੀਂ ਪੜ੍ਹਾਇਆ ਜਾਂਦਾ। ਸਾਡੇ ਨਾਲ ਮਲੇਰਕੋਟਲੇ ਦੇ ਬੱਚੇ ਪੜ੍ਹਦੇ ਸੀ, ਉਹ ਕਹਿੰਦੇ ਸਾਡੇ ਕੁੜੀਆਂ ਨੂੰ ਤਾਂ ਨਹੀਂ ਪੜ੍ਹਾਉਂਦੇ। ਮੈਨੂੰ ਨਹੀਂ ਪਤਾ ਕਿੰਨਾ ਕੁ ਸੱਚ ਹੈ, ਪਰ ਉਹ ਮੁਸਲਮਾਨ ਦੇ ਬੰਦੇ ਸੀ, ਭੱਟੀ ਉਹ ਪ੍ਰਿੰਸੀਪਲ ਵੀ ਰਹੇ ਨੇ ਰਣਵੀਰ ਕਾਲਜ ਸੰਗਰੂਰ, ਤੇ ਉਹਨਾਂ ਦਾ ਬੇਟਾ ਸੀ ਮੁਹੰਮਦ ਫਰੂਕ ਭੱਟੀ। ਸੋ ਜਿਹੜਾ ਅਸੀਂ ਜੇ ਧਰਮ ਨਾਲ ਜੋੜ ਕੇ ਕਰਾਂਗੇ, ਧਰਮਾਂ ਦੇ ਵਿੱਚੋਂ ਜੇ ਕੋਈ ਧਰਮ ਸਭ ਤੋਂ ਜ਼ਿਆਦਾ ਡੈਮੋਕ੍ਰੈਟਿਕ ਹੈ, ਸਭ ਤੋਂ ਜ਼ਿਆਦਾ ਇਗੈਲੀਟੇਰੀਅਨ ਹੈ, ਸਭ ਤੋਂ ਜ਼ਿਆਦਾ ਕਿਰਤ ਦੀ ਗੱਲ ਕਰਦਾ ਹੈ, ਸਭ ਤੋਂ ਜ਼ਿਆਦਾ ਬਰਾਬਰਤਾ ਦੀ ਗੱਲ ਕਰਦਾ ਹੈ, ਉਹ ਇਕੱਲਾ ਸਿੱਖ ਫਲਸਫਾ ਹੈ। ਇੱਕ ਵੀ ਧਾਰਮਿਕ ਫਲਸਫਾ ਦੁਨੀਆ 'ਚ ਐਸਾ ਨਹੀਂ ਹੈ ਜਿਹੜਾ ਐਡੀ ਵੱਡੀ ਬਰਾਬਰਤਾ ਦੀ ਗੱਲ ਕਰਦਾ ਹੋਵੇ, ਐਡੀ ਵੱਡੀ ਕਿਰਤ ਦੀ ਗੱਲ ਕਰਦਾ ਹੋਵੇ, ਐਡਾ ਵੱਡਾ ਸ਼ਾਸਕ ਦੇ ਖਿਲਾਫ ਲੜਨ ਨੂੰ ਤਿਆਰ ਹੋਵੇ ਤੇ ਮਜ਼ਲੂਮ ਦੇ ਹੱਕ 'ਚ ਖੜਦਾ ਹੋਵੇ। ਕੋਈ ਦੁਨੀਆ ਦਾ ਫਲਸਫਾ ਕੱਢ ਕੇ ਦਿਖਾਓ। ਆਪਦੇ ਵਾਸਤੇ ਹਰੇਕ ਲੜਦਾ। ਫਿੱਟ ਵੇਹਾ ਜੀਵਿਆ, ਬਲਕਿ ਸਿੱਖ ਫਲਸਫਾ ਕਹਿੰਦਾ ਫਿੱਟ ਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ। ਸੋ ਇਸ ਕਰਕੇ ਧਰਮਾਂ ਦੇ ਨਾਲ ਹਿਸਟਰੀ ਨਾ ਜੋੜੀਏ। ਮੈਂ ਲੰਮਾ ਨਹੀਂ ਜਾਣਾ ਚਾਹੁੰਦਾ। ਹਿਸਟਰੀ ਹੁਕਮਰਾਨਾਂ ਦੀ ਹੈ, ਹੁਕਮਰਾਨ ਆਪਦੀ ਮਰਜ਼ੀ ਦੀ ਰੱਖਦੇ ਨੇ ਔਰ ਹੁਕਮਰਾਨ ਪਰਜਾ ਤੇ ਜ਼ੁਲਮ ਕਰਦੇ ਆਏ ਨੇ, ਉਹ ਜ਼ੁਲਮ ਦੇ ਵਿੱਚ ਫਰਕ ਵੀ ਕਰਦੇ ਆਏ ਨੇ, ਕਿਉਂਕਿ ਉਹਨੂੰ ਇੱਕ ਧਿਰ ਦੀ ਲੋੜ ਹੁੰਦੀ ਹੈ, ਉਹ ਇੱਕ ਧਿਰ ਖੜ੍ਹੀ ਕਰਦਾ। ਉਹ ਜਦ ਇੱਕ ਧਿਰ ਖੜ੍ਹੀ ਕਰਨੀ ਹੈ, ਹੁਣ ਇੱਥੇ ਜਿੰਨੀ ਗੱਲਬਾਤ ਹੋ ਜੋ ਐਂ ਲੱਗਦਾ ਜਿਵੇਂ ਬੜਾ ਹਿੰਦੂਆਂ ਦਾ ਰਾਜ ਹੈ। ਜਿਹੜੇ 80 ਕਰੋੜ ਨੂੰ ਜਨਾਬ ਅਨਾਜ ਵੰਡਿਆ ਜਾ ਰਿਹਾ ਨਾ, ਉਹਦੇ 'ਚ 66 ਕਰੋੜ ਹਿੰਦੂ ਹੀ ਹੈ। ਜਿਹੜੇ ਆਹ ਸੜਕਾਂ ਦੇ ਵਿੱਚ ਜ਼ਮੀਨ ਖਿੱਚੀ ਜਾ ਰਹੀ ਹੈ, ਤਿੰਨ ਖੇਤੀ ਕਾਨੂੰਨ ਬਣੇ ਸੀ, punjab ਨੂੰ ਛੱਡ ਦਿਓ, ਮਾੜਾ ਮੋਟਾ ਹਰਿਆਣੇ ਨੂੰ ਛੱਡ ਦਿਓ, ਬਾਕੀ ਹਿੰਦੂਆਂ ਕੋਲ ਹੀ ਜ਼ਮੀਨ ਹੈ ਜਿੰਨੀ ਕੁ ਹੈ। ਜਿਹੜਾ ਵਪਾਰ ਹੈ, ਇੰਡਸਟਰੀ ਹੈ, ਉਹ ਵੱਡੀ ਹਿੰਦੂਆਂ ਕੋਲ ਹੈ, ਉਦਯੋਗ ਹੈ ਜਿਹੜਾ ਉਹਨਾਂ ਦੇ ਜਾਣਾ ਹੈ। ਜਿਹੜਾ ਅੰਬਾਨੀ ਨੇ ਕਬਜ਼ਾ ਕਰਨਾ, ਅਡਾਨੀ ਨੇ ਕਰਨਾ, ਉਹ ਹਿੰਦੂਆਂ ਦੇ ਜ਼ਿਆਦਾ ਕਰਨਾ ਹੈ। ਪਰ ਜਿੱਦੇ ਉਹਨਾਂ ਦੇ ਉਹਨਾਂ ਨੂੰ ਨਾਲ ਲਾਉਣਾ, ਉਹਦੇ ਸਾਰੇ ਆਦੀਵਾਸੀ, ਸਾਰੇ ਦਲਿਤ ਉਹ ਹਿੰਦੂ ਨੇ। ਜਿੱਦੇ ਉਹਨਾਂ 'ਤੇ ਡੰਡਾ ਫੇਰਨਾ, ਉਹਦੇ ਰਾਸ਼ਟਰਪਤੀ ਦੋ ਐਸੇ ਜਿਨ੍ਹਾਂ ਨੂੰ ਮੰਦਰ ਦੇ ਅੰਦਰ ਨਹੀਂ ਵੜਨ ਦਿੱਤਾ ਗਿਆ, ਤੇ ਉਹਨਾਂ ਨੂੰ ਆਦੀਵਾਸੀ ਕਹਿਣ ਦੀ ਬਜਾਏ ਵਨਵਾਸੀ ਕਹਿੰਦੇ ਨੇ, ਕਿਉਂਕਿ ਜੇ ਆਦੀਵਾਸੀ ਕਹੇ ਤਾਂ ਫਿਰ ਇਹ ਲੱਗੂਗਾ ਵੀ ਇਹ ਤਾਂ ਅਸਲੀ ਵਾਸੀ ਨੇ। ਸੋ ਆਪਾਂ ਇਤਿਹਾਸ ਨੂੰ ਇੱਦਾਂ ਨਾ ਦੇਖੀਏ। ਜੇ ਇਤਿਹਾਸ ਨੂੰ ਇੰਟਰਪ੍ਰੀਟ ਕਰਨਾ ਹੈ, ਸਿੱਖਾਂ ਦੇ ਨਾਲ ਵੀ ਜੋੜ ਕੇ ਇਹ ਜੇ ਦੇਖਣਾ ਹੈ, ਸਿੱਖਾਂ ਦੇ ਵਿੱਚ ਬਥੇਰੇ ਰਹੇ ਨੇ ਜਿਹੜੇ ਜਾ ਕੇ ਦੋਗਲੀਆਂ ਉਹ ਕਰਦੇ ਸੀ। ਇਸ ਤਰ੍ਹਾਂ ਹੀ ਮੁਸਲਮਾਨਾਂ 'ਚ ਬਥੇਰੇ ਰਹੇ ਨੇ ਮੁਸਲਮਾਨਾਂ ਨੇ। ਆ ਕੋਟਲਾ ਨਿਹੰਗ ਹੈ, ਕੋਟਲਾ ਨਿਹੰਗ ਤਾਂ ਉਹ ਤਾਂ ਹੁਕਮਰਾਨ ਸੀ ਉਹਦਾ, ਵਜ਼ੀਰ ਖਾਂ ਹੋਰਾਂ ਦਾ, ਜਿਹਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਤੇ ਸਾਰੇ ਉਹਨਾਂ ਨੂੰ ਰੱਖਿਆ ਆਪਦੇ ਵੱਡੇ ਵੱਡੇ ਉਸ ਦੇ ਵਿੱਚ। ਇਹ ਨਹੀਂ ਹੈ, ਸਰਕਾਰਾਂ ਦੇ ਵਿੱਚ ਬਹੁਤ ਸਾਰੇ ਐਸੇ ਹੁੰਦੇ ਨੇ ਹੁਕਮਰਾਨ ਦੇ ਨਾਲ ਅਹਿਲਕਾਰ ਹੋਰ ਬੜੇ ਕੁਛ, ਈਵਨ ਹੁਕਮਰਾਨ ਦੇ ਕਈ ਵਾਰ ਘਰਾਂ 'ਚ ਹੁੰਦੇ ਨੇ ਜਿਹੜੇ ਕਿਸੇ ਨਾਲ ਹਮਦਰਦੀ ਰੱਖਦੇ ਨੇ।
ਉਹਦੇ 100 ਕਾਰਨ ਹੋ ਸਕਦੇ ਨੇ। ਤੇ ਮੁਸਲਮਾਨਾਂ 'ਚ ਵੀ ਬਥੇਰੇ ਸੀਗੇ। ਸ਼ਾਸਕ ਹੋਣ ਦੇ ਬਾਵਜੂਦ ਮੁਸਲਮਾਨਾਂ ਦੇ ਸ਼ੇਰ ਖਾਨ ਨੇ ਕਿਉਂ ਹਾਂ ਦਾ ਨਾਅਰਾ ਮਾਰਿਆ ਸੀ? ਹਾਲਾਂਕਿ ਉਹ ਤਾਂ ਜਮਾਂ ਲੜਦਾ ਵੀ ਸੀ ਨਾਲ ਗੁਰੂ ਗੋਬਿੰਦ ਸਿੰਘ ਦੇ। ਸੋ ਇਸ ਕਰਕੇ ਆਪਾਂ ਕਿਸੇ ਧਰਮ ਨਾਲ ਜੋੜ ਕੇ ਜਦ ਦੇਖਾਂਗੇ ਇਤਿਹਾਸ ਨੂੰ ਤਾਂ ਗਲਤ ਹੋਏਗਾ। ਇਤਿਹਾਸ ਸ਼ਾਸਕਾਂ ਨੇ ਰਚਿਆ। ਜਿਹੜਾ ਸ਼ਾਸਕ ਉਸ ਇਤਿਹਾਸ 'ਚ ਕੋਸ਼ਿਸ਼ ਇਹ ਕਰੇ ਕਿ ਲੋਕ ਬਰਾਬਰ ਨੇ, ਲੋਕਾਂ 'ਚ ਫਰਕ ਨਾ ਪਾਈਏ, ਜਾਤ ਧਰਮ ਹਰੇਕ ਨੂੰ ਆਪਦੀ ਆਜ਼ਾਦੀ ਹੋਵੇ, ਆਪਦਾ ਆਪਦਾ ਧਰਮ। ਇੱਕ ਲਾਈਨ ਕਹਿ ਕੇ ਮੈਂ ਆਪਦੀ ਗੱਲ ਖਤਮ ਕਰ ਰਿਹਾ। ਇਹ ਭਾਰਤ ਕਦੇ ਵੀ ਇੱਕ ਭਾਰਤ ਨਹੀਂ ਰਿਹਾ। ਜਿਹਨੇ ਸਾਬਤ ਕਰਨਾ ਕਰਕੇ ਦਿਖਾਵੇ। ਮਨੂ ਸਿਮਰਤੀ 'ਚ ਲਿਖਿਆ ਹੈ ਕਿ ਅਸੀਂ ਸਨਾਤਨੀ ਲੋਕ ਹਾਂ, ਸਾਡਾ ਜਿਹੜਾ ਦੇਸ਼ ਹੈ ਉਹ ਆਰੀਆਵਰਤ ਹੈ, ਉਹਦੀਆਂ ਜਿਹੜੀਆਂ ਸਰਹੱਦਾਂ ਨੇ ਉਹ ਉੱਤੇ ਹਿਮਾਲਾ ਪਰਬਤ ਹੈ, ਥੱਲੇ ਵਿੰਧਿਆਚਲ ਪਰਬਤ ਹੈ, ਸਾਈਡਾਂ 'ਤੇ ਸਮੁੰਦਰ ਹੈ। ਹੁਣ ਤੁਸੀਂ ਦੇਖ ਲਓ ਵੀ ਕਿਹੜਾ ਭਾਰਤ ਹੈ ਉਹ। ਇਸੇ ਤਰ੍ਹਾਂ ਹੀ ਅੰਗਰੇਜ਼ ਦੇ ਰਾਜ 'ਚ ਆਪਾਂ ਨੂੰ ਪਤਾ ਕਿੰਨੀਆਂ ਰਿਆਸਤਾਂ ਸੀਗੀਆਂ। ਅੰਗਰੇਜ਼ ਦਾ ਰਾਜ ਕੋਈ ਇੱਕ ਤਾਂ ਹੈ ਨਹੀਂ ਸੀ। ਸੋ ਜਿਹੜਾ ਅਸੀਂ ਆਜ਼ਾਦੀ ਦੀ ਲੜਾਈ ਦੇ ਵਿੱਚ ਇੱਕ ਨਵਾਂ ਭਾਰਤ ਦਾ ਨਿਰਮਾਣ ਸ਼ੁਰੂ ਕਰਿਆ ਸੀ, ਅਸੀਂ ਇਤਿਹਾਸ ਨੂੰ ਨਵੇਂ ਤਰੀਕੇ ਨਾਲ ਲਿਖਣ ਦੀ ਕੋਸ਼ਿਸ਼ ਕਰੀ ਸੀ। ਉਹਦੇ 'ਚ ਅਸੀਂ ਪੁਰਾਣਾ ਇਤਿਹਾਸ ਮਿਟਾਇਆ ਨਹੀਂ, ਉਹ ਤੋਂ ਸਮਝਣ ਦੀ ਕੋਸ਼ਿਸ਼ ਕਰੀ ਹੈ। ਇਸ ਬਾਬੇ ਨੇ ਵੀ ਕਿਹਾ, ਬਾਬਾਂ ਦੀਆਂ ਕਹਾਣੀਆਂ ਪੁੱਤ ਸਪੁੱਤ ਕਰੇ ਨੇ। ਅਸੀਂ ਉਹ ਤੋਂ ਸਿੱਖਣ ਦੀ ਕੋਸ਼ਿਸ਼ ਕਰੀ ਹੈ ਕਿ ਭਾਰਤ ਦਾ ਪੰਡਿਤ ਨਹਿਰੂ ਨੇ ਜਿਹੜੀ ਭਾਰਤ ਦੀ ਖੋਜ ਲਿਖੀ ਹੈ ਤਾਂ ਉਹਨੂੰ ਪੜ੍ਹੇ ਬੰਦਾ ਤਾਂ ਉਹਨੂੰ ਅੱਖਾਂ ਖੁੱਲ੍ਹਦੀਆਂ ਨੇ ਵੀ ਅੱਛਾ ਇਹ ਵੀ ਭਾਰਤ ਸੀ। ਪਰ ਇਹ ਨਹੀਂ ਵੀ ਆਹ ਸਮੁੰਦਰ 'ਚ ਵੀ ਲੰਕਾ ਸੀ ਸਾਡੀ, ਆਹ ਮਸਜਿਦ ਵੀ ਸਾਡਾ ਮੰਦਰ ਸੀ, ਆਹ ਦਰਬਾਰ ਸਾਹਿਬ ਵੀ ਸਾਡਾ ਵਿਸ਼ਨੂੰ ਦਾ ਮੰਦਰ, ਇੱਦਾਂ ਦਾ ਨਹੀਂ। ਜਿੰਨੀ ਕੁ ਤੁਹਾਨੂੰ ਕੋਲ ਵਿਗਿਆਨ ਹੈ ਉਹਦੇ ਹਿਸਾਬ ਨਾਲ ਦੇਖਣਾ, ਇਤਿਹਾਸ ਨੂੰ ਵਿਗਿਆਨਕ ਸਰੋਤਾਂ ਰਾਹੀਂ ਦੇਖਣਾ ਜ਼ਿਆਦਾ ਜ਼ਰੂਰੀ ਹੈ। ਇਹਦੀ ਬਜਾਏ ਕਿ ਇੱਕ ਆਪਣੀ ਵਿਚਾਰਧਾਰਾ ਦੇ ਨਾਲ ਇਤਿਹਾਸ ਨੂੰ ਉਹ ਕਰਨਾ ਮੈਨੂੰ ਠੀਕ ਨਹੀਂ ਲੱਗਦਾ। ਅਤੇ ਇਤਿਹਾਸ ਦੇ ਵਿੱਚ ਅਸੀਂ ਉਹ ਨਿਰਮਾਣ ਸ਼ੁਰੂ ਕਰਿਆ ਸੀ। ਉਹ ਰਾਸ਼ਟਰ ਨਿਰਮਾਣ 47 ਦੇ ਵਿੱਚ ਹੋਰ ਜ਼ਿਆਦਾ ਵਧਣਾ ਸ਼ੁਰੂ ਹੋਇਆ। ਕਾਟ ਵਾਟ ਦੇ ਬਾਵਜੂਦ ਆਪਾਂ ਨੂੰ ਪਤਾ ਤਾਂ ਵੀ ਹੁਣ ਕਿਹੜਾ ਸਾਡੀ ਕੋਈ ਲੋਕਾਂ ਦੀ ਥੋੜ੍ਹਾ ਕਰਨਾ ਪਾਕਿਸਤਾਨ ਦੇ ਲੋਕਾਂ ਨਾਲ ਜਾਂ ਪਾਕਿਸਤਾਨੀ ਦੀ ਸਾਡੇ ਨਾਲ ਥੋੜ੍ਹਾ ਹੈ। ਪਰ ਜੇ ਅਸੀਂ ਆਖੀਏ ਵੀ ਨਹੀਂ ਨਹੀਂ ਮੁਸਲਮਾਨ ਬਹੁਤ ਚੰਗੇ ਹੁੰਦੇ, ਫਿਰ ਪਾਕਿਸਤਾਨ 'ਚ ਭੰਗ ਕਿਉਂ ਪੁੱਜਦੀ ਹੈ? ਫਿਰ ਉੱਥੇ ਬੇਨਜ਼ੀਰ ਨੂੰ ਕਤਲ ਕਿਉਂ ਕਰਿਆ ਗਿਆ? ਫਿਰ ਉੱਥੇ ਜਿੱਤੇ ਹੋਏ ਇਮਰਾਨ ਖਾਨ ਨੂੰ ਹਰਾਇਆ ਕਿਉਂ ਗਿਆ? ਉਹਨੂੰ ਕੱਢਿਆ ਕਿਉਂ ਗਿਆ? ਸੋ ਇੰਨਾ ਭੁਲੇਖਾ ਨਾ ਰੱਖੀਏ ਆਪਾਂ ਵੀ ਇਹ ਧਰਮ ਨਾਲ ਜੁੜਿਆ ਹੋਇਆ, ਇਹ ਤਾਕਤ ਨਾਲ ਜੁੜਿਆ ਹੋਇਆ, ਸੱਤਾ ਨਾਲ ਜੁੜਿਆ ਹੋਇਆ। ਉਹ ਤਾਂ ਮੁਸਲਮਾਨ ਹੀ ਨੇ। ਈਰਾਨ ਤੇ ਇਰਾਕ ਦੀ ਲੜਾਈ ਤਾਂ ਮੁਸਲਮਾਨ ਦੀ ਲੜਾਈ ਹੋਈ ਹੈ, ਸੱਤਾ ਨਾਲ ਜੁੜੇ ਹੋਏ ਨੇ। ਅਸੀਂ ਇੱਕ ਨਵਾਂ ਰਾਸ਼ਟਰ ਨਿਰਮਾਣ ਕਰ ਰਹੇ ਸੀ ਜਿਹੜਾ ਸਾਰੀ ਦੁਨੀਆ 'ਚ ਪੰਚਸ਼ੀਲ ਦਾ ਹੋਕਾ ਦਿੰਦਾ ਸੀ ਵੀ ਨਾ ਭਾਈ ਸਾਰੇ ਬਰਾਬਰ ਨੇ, ਆਪਣਾ ਆਪਣਾ ਧਰਮ, ਆਪਣੀ ਆਪਣੀ ਜਾਤ, ਆਪਣਾ ਆਪਣਾ ਪੂਜਾ ਪਾਠ ਦਾ ਤਰੀਕਾ, ਆਪਣੀ ਆਪਣੀ ਬੋਲੀ, ਆਪਣਾ ਆਪਣਾ ਪਹਿਰਾਵਾ, ਆਪਣਾ ਆਪਣਾ ਧਰਾਤਲ, ਆਪਣਾ ਆਪਣਾ ਅਰਥਚਾਰਾ, ਆਪਣਾ ਆਪਣਾ ਸੱਭਿਆਚਾਰ, ਪਰ ਫਿਰ ਵੀ ਅਸੀਂ ਇੱਕ ਹਾਂ। ਸੋ ਅਸੀਂ ਉਹ ਇੱਕ ਭਾਰਤ ਦੇ ਵਿੱਚ ਅੱਜ ਪਿਛਲੇ 10 ਕੁ ਸਾਲਾਂ ਤੋਂ, 12 ਸਾਲਾਂ ਤੋਂ ਜ਼ਿਆਦਾ ਉਹ 'ਚ ਤਾਣੀ ਬਾਣੀ ਉਲਝ ਰਹੀ ਹੈ। ਪਰ ਜੇ ਅਸੀਂ ਇੱਦਾਂ ਕੋਸ਼ਿਸ਼ ਕਰਾਂਗੇ ਤਾਂ ਅਸੀਂ ਵੀ ਇੱਕ ਧਿਰ ਖੜ੍ਹੀ ਕਰ ਰਹੇ ਹੋਵਾਂਗੇ। ਇਸ ਕਰਕੇ ਮੈਂ ਤਾਂ ਇੰਨੀ ਬੇਨਤੀ ਕਰਾਂਗਾ, ਸਭੇ ਸਾਂਝੀਵਾਲ ਸਦਾਇ ਕਿਸ ਨ ਦਿਸੈ ਬਾਹਰਾ ਜੀਉ।